ਕਿਸਾਨ ਅਤੇ ਘਰੇਲੂ ਖਪਤਕਾਰਾਂ ਨੂੰ ਹੁਣ ਬਿਜਲੀ ਦੀ ਜ਼ਿਆਦਾ ਕਿੱਲਤ ਦੇ ਨਾਲ ਦੋ-ਚਾਰ ਨਹੀਂ ਹੋਣਾ ਪਵੇਗਾ। ਝੋਨੇ ਦੇ ਸੀਜ਼ਨ 2014 ਦੌਰਾਨ ਪਾਵਰਕਾਮ ਨੇ ਇੱਕ ਅਹਿਮ ਫੈਸਲਾ ਲੈਂਦਿਆਂ ਹੋਇਆਂ ਖੇਤੀਬਾੜੀ ਦੇ ਲਈ 8 ਘੰਟੇ ਅਤੇ ਘਰੇਲੂ ਖਪਤਕਾਰਾਂ ਨੂੰ 24 ਘੰਟੇ ਨਿਰਵਿਘਨ ਬਿਜਲੀ ਦੇਣ ਦਾ ਮਨ ਬਣਾ ਲਿਆ ਹੈ ਅਤੇ ਇਹ ਫੈਸਲਾ ਪਾਵਰਕਾਮ ਦੇ ਸਕੱਤਰ ਅਨੀਰੁੱਧ ਤਿਵਾਰੀ ਨੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਨਾਲ ਉਦਯੋਗ ਭਵਨ, ਚੰਡੀਗੜ੍ਹ ਦੇ ਵਿੱਚ ਹੋਈ ਮੀਟਿੰਗ ਦੇ ਵਿੱਚ ਲਿਆ ਹੈ।
ਅੱਜ ਸਾਡੀ ਮੀਟਿੰਗ ਪਾਵਰ ਸੈਕਟਰੀ ਤਿਵਾੜੀ ਸਾਹਿਬ ਦੇ ਨਾਲ ਹੋਈ ਆ। ਕੱਲੀ ਕੱਲੀ ਮੰਗ ਤੇ ਅਸੀਂ ਡਿਸਕਸ ਕੀਤਾ। ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਵਾਇਆ ਕਿ 12 ਘੰਟੇ ਅੱਜ ਅਸੀਂ ਦੇਣ ਦੀ ਹਾਲਤ ਦੇ ਵਿੱਚ ਨਹੀਂ ਹਾਂ, ਸਿਸਟਮ ਸਾਡਾ ਓਵਰਲੋਡ ਹੈ, ਹੌਲੀ ਹੌਲੀ ਇਹ ਸੈੱਟ ਹੋਵੇਗਾ, ਲੇਕਿਨ 8 ਘੰਟਿਆਂ ਦਾ ਅਸੀਂ ਲਿਖਤੀ ਵਾਅਦਾ ਕਰਦੇ ਹਾਂ ਤੁਹਾਡੇ ਨਾਲ ਕਿ 8 ਘੰਟੇ ਯਕੀਨੀ ਨਿਰਵਿਘਨ ਖੇਤੀ ਖੇਤਰ ਦੀ ਸਪਲਾਈ ਚੱਲੂਗੀ। ਰਿਟਰਨ ਕਰਨ ਤੋਂ ਬਾਅਦ ਜਦੋਂ ਇਹਦੇ ਵਿੱਚ ਆ ਗਿਆ ਕਿ ਇੱਕ ਹਫ਼ਤੇ ਦੇ ਵਿੱਚ ਮੁੱਖ ਮੰਤਰੀ ਨਾਲ ਮੀਟਿੰਗ ਹੋਊਗੀ ਤੇ ਆਹ ਗੱਲਾਂ ਅਸੀਂ ਹਿੱਕ ਠੋਕ ਕੇ ਕਹਿੰਦੇ ਕਿ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਅਸੀਂ, ਉਸ ਤੋਂ ਬਾਅਦ ਜਾ ਕੇ ਅਸੀਂ ਜਿਹੜਾ ਸਾਡਾ ਧਰਨਾ ਹੈ ਉਹਨੂੰ ਉਠਾ ਦਿਆਂਗੇ। ਦੇਖੋ, ਧਰਨਾ ਇੱਕ ਵਾਰ ਅਸੀਂ ਸਮਾਪਤ ਕਰਾਂਗੇ, ਠੀਕ ਹੈ, ਇੱਕ ਹਫ਼ਤੇ ਦੀ ਅਸੀਂ ਵੇਟ ਕਰਾਂਗੇ। 10 ਜੂਨ ਤੋਂ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਜਿਹੜੀ ਸਪਲਾਈ ਹੈ ਨਿਰਵਿਘਨ 8 ਘੰਟੇ ਸ਼ੁਰੂ ਕਰ ਦਿਆਂਗੇ ਤੇ 24 ਘੰਟੇ ਸ਼ੁਰੂ ਕਰ ਦਿਆਂਗੇ। ਜੇ ਇਹ ਅਮਲੀ ਰੂਪ ਦੇ ਵਿੱਚ ਲਾਗੂ ਹੋ ਜਾਂਦਾ ਤਾਂ ਫਿਰ ਸਾਨੂੰ ਕੋਈ ਲੋੜ ਨਹੀਂ ਹੈ ਸੜਕਾਂ ਤੇ ਆਉਣ ਦੀ।